ਸਤਿ ਸ਼੍ਰੀ ਅਕਾਲ, THE KHALAS TV ਦੇਖ ਰਹੇ ਹੋ, ਮੈਂ ਰਾਹੁਲ ਕਾਲਾ ਹੈਡਲਾਈਨਸ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲਾਂ ਮਾਘੀ ਦੇ ਮੇਲੇ ਦੀਆਂ ਮੁਬਾਰਕਾਂ ਤੇ ਹੁਣ ਆਪਾਂ ਨਜ਼ਰ ਮਾਰਾਂਗੇ ਅੱਜ ਦੇ ਵਿਚਾਰ ਤੇ। ਸਮਰੱਥ ਹੋ ਕੇ ਵੀ ਕੋਈ 16 ਕਲਾ ਸੰਪੂਰਨ ਨਹੀਂ ਹੋ ਸਕਦਾ। ਜਿਵੇਂ ਸੂਰਜ ਕੱਪੜੇ ਤਾਂ ਸੁਕਾ ਸਕਦਾ ਪਰ ਕਿਸੇ ਦਾ ਪਸੀਨਾ ਨਹੀਂ। ਹੁਣ ਨਜ਼ਰ ਮਾਰਦੇ ਹੈਡਲਾਈਨਸ ਤੇ। ਕੜਾਕੇ ਦੀ ਠੰਡ ਦੀ ਲਪੇਟ ਦੇ ਵਿੱਚ ਉੱਤਰ ਭਾਰਤ, ਅੱਜ ਤੇ ਕੱਲ ਮਿਲੇਗੀ ਥੋੜੀ ਰਾਹਤ। 13 ਜਨਵਰੀ ਨੂੰ ਸੀ ਠੰਡ ਦਾ ਰੈੱਡ ਅਲਰਟ, ਅੰਮ੍ਰਿਤਸਰ ਰਿਹਾ ਸਭ ਤੋਂ ਠੰਡਾ। ਦਿੱਲੀ 'ਚ ਛਾਈ ਰਹੇਗੀ ਸੰਘਣੀ ਧੁੰਦ। ਦਿੱਲੀ NCR ਦੇ ਵਿੱਚ ਅੱਜ ਵੱਧ ਤੋਂ ਵੱਧ ਤਾਪਮਾਨ 15 ਡਿਗਰੀ ਸੈਲਸੀਅਸ ਤੇ ਘੱਟੋ ਘੱਟ ਤਾਪਮਾਨ 6 ਡਿਗਰੀ ਰਹਿਣ ਦੀ ਸੰਭਾਵਨਾ। 16 ਜਨਵਰੀ ਤੱਕ ਕੜਾਕੇ ਦੀ ਠੰਡ ਦਾ ਕਰਨਾ ਪਏਗਾ ਸਾਹਮਣਾ। ਚੰਡੀਗੜ੍ਹ ਦੇ ਵਿੱਚ 4 ਦਿਨਾਂ ਦੇ ਲਈ ਸੀਤ ਲਹਿਰ ਦਾ ਅਲਰਟ, ਬੱਦਲਾਂ 'ਚ ਛਾਏਗਾ ਸੂਰਜ। ਫਿਲਹਾਲ ਮੀਂਹ ਦੀ ਨਹੀਂ ਹੈ ਕੋਈ ਵੀ ਭਵਿੱਖਬਾਣੀ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸਜਿਆ ਮਾਘੀ ਦਾ ਮੇਲਾ, 5 ਲੱਖ ਸ਼ਰਧਾਲੂ ਦੇ ਪਹੁੰਚਣ ਦਾ ਅਨੁਮਾਨ। ਅੱਜ ਹੋਵੇਗਾ ਸ਼ਾਹੀ ਇਸ਼ਨਾਨ, ਕੱਲ 15 ਜਨਵਰੀ ਨੂੰ ਨਗਰ ਕੀਰਤਨ ਸਜਾਇਆ ਜਾਏਗਾ। model divya pahuja ਕਤਲ ਕੇਸ ਦੇ ਵਿੱਚ ਨਵਾਂ ਖੁਲਾਸਾ, ਪੰਜਾਬ ਦੀ ਭਾਖੜਾ ਨਹਿਰ ਦੇ ਵਿੱਚ ਸੁੱਟੀ ਸੀ ਲਾਸ਼। ਚੰਡੀਗੜ੍ਹ ਤੋਂ ਰੇਲ ਗੱਡੀ ਦੇ ਰਾਹੀਂ ਹਾਵੜਾ ਪਹੁੰਚੇ ਸਨ ਮੁਲਜ਼ਮ ਬਲਰਾਜ ਗਿੱਲ ਤੇ ਰਵੀ। 2 ਜਨਵਰੀ ਨੂੰ ਕੀਤਾ ਗਿਆ ਸੀ ਦਿਵਿਆ ਦਾ ਕਤਲ। ਜਲੰਧਰ ਦੇ ਵਿੱਚ ਵਿਅਕਤੀ ਦਾ ਕਤਲ ਕਰਕੇ ਸੁੱਟੀ ਲਾਸ਼, ਮੂੰਹ ਤੇ ਡੂੰਘੇ ਜ਼ਖਮ। ਦਾਣਾ ਮੰਡੀ ਚੌਂਕ ਨੇੜੇ ਬੋਡੀ ਹੋਣ ਦੀ ਪੁਲਿਸ ਨੂੰ ਮਿਲੀ ਸੀ ਸੂਚਨਾ। ਅੰਬਾਲਾ 'ਚ ਦੋ ਗੈਰਕਾਨੂੰਨੀ ਨਸ਼ਾ ਛਡਾਊ ਕੇਂਦਰਾਂ ਤੇ ਛਾਪੇਮਾਰੀ, ਹਰਿਆਣਾ ਪੰਜਾਬ ਦੇ 27 ਨੌਜਵਾਨਾਂ ਦਾ ਕੀਤਾ ਗਿਆ ਰੈਸਕਿਊ। ਸਟਾਫ ਦੇ 6 ਮੈਂਬਰ ਗ੍ਰਿਫਤਾਰ। ਹਰਿਆਣਾ ਪੁਲਿਸ ਤੇ ਸਿਹਤ ਵਿਭਾਗ ਦੀ ਟੀਮ ਨੇ ਕੀਤੀ ਰੇਡ। ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ ਤੇ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਦੇ ਲਈ ਨਹੀਂ ਹੈ ਤਿਆਰ, ਕਿਹਾ ਸਰਕਾਰ ਦੀ ਕਾਰਗੁਜ਼ਾਰੀ ਹੇਠਲੇ ਪੱਧਰ ਦੀ। ਬਿਕਰਮ ਮਜੀਠੀਆ ਡਰੱਗ ਮਾਮਲੇ ਦੇ ਵਿੱਚ SIT 'ਚ ਵੱਡਾ ਬਦਲਾਅ, ਨਵੀਂ ਸਿੱਟ ਦੇ ਵਿੱਚ ਤਿੰਨ ਹੋਰ ਮੈਂਬਰ ਜੋੜੇ ਗਏ। DSP Narendra Singh, inspector Darbara Singh, DSP Jaswinder Singh ਕੀਤਾ ਗਿਆ ਸ਼ਾਮਲ। 16 ਜਨਵਰੀ ਨੂੰ ਗੁਰਚਰਨ ਸਿੰਘ ਭੁੱਲਰ ਦੀ ਸਿੱਟ ਦੇ ਸਾਹਮਣੇ ਮਜੀਠੀਆ ਹੋਣਗੇ ਪੇਸ਼। ਈਡੀ ਨੇ ਅਰਵਿੰਦ ਕੇਜਰੀਵਾਲ ਨੂੰ ਭੇਜਿਆ ਚੌਥਾ ਸੰਮਣ, ਹੁਣ 18 ਜਨਵਰੀ ਨੂੰ ਪੁੱਛਗਿੱਛ ਦੇ ਲਈ ਕੀਤਾ ਤਲਬ। ਤੀਸਰੇ ਸੰਮਣ ਤੇ ਵੀ ਦਿੱਲੀ ਦੇ ਸੀਐਮ ਨਹੀਂ ਸੀ ਹੋਏ ਸਨ ਹਾਜ਼ਰ। ਸੁਖਪਾਲ ਸਿੰਘ ਖਹਿਰਾ ਨੇ ਜੇਲ੍ਹ ਦੇ ਵਿੱਚ ਹੀ ਮਨਾਇਆ ਜਨਮਦਿਨ ਤੇ ਲੋਹੜੀ ਦਾ ਤਿਉਹਾਰ। ਜ਼ਮਾਨਤ ਪਟੀਸ਼ਨ ਤੇ ਕਪੂਰਥਲਾ ਅਦਾਲਤ ਨੇ ਫੈਸਲਾ ਰੱਖਿਆ ਸੀ ਸੁਰੱਖਿਅਤ। 15 ਜਨਵਰੀ ਨੂੰ ਸੁਣਾਇਆ ਜਾ ਸਕਦਾ ਫੈਸਲਾ। ਸੁਭਾਨਪੁਰ ਥਾਣਾ 'ਚ ਦਰਜ ਮਾਮਲੇ ਖਿਲਾਫ ਲਗਾਈ ਸੀ ਜ਼ਮਾਨਤ ਅਰਜ਼ੀ। ਅੰਮ੍ਰਿਤਸਰ ਦੇ ਹੋਟਲ ਦੇ ਵਿੱਚ ਗੋਲੀਬਾਰੀ, ਜੰਮੂ ਕਸ਼ਮੀਰ ਪੁਲਿਸ ਤੇ ਕਤਲ ਦੇ ਫਰਾਰ ਮੁਲਜ਼ਮਾਂ ਵਿਚਾਲੇ ਹੋਈ ਫਾਇਰਿੰਗ, ਇੱਕ ਪੁਲਿਸ ਮੁਲਾਜ਼ਮ ਹੋਇਆ ਜ਼ਖਮੀ, ਦੋ ਜਣੇ ਕੀਤੇ ਗ੍ਰਿਫਤਾਰ।
ਰਾਹੁਲ ਦੀ ਭਾਰਤ ਜੋੜੋ ਨਿਆਂ ਯਾਤਰਾ ਦਾ ਸਥਾਨ ਬਦਲਿਆ, ਇੰਫਾਲ ਦੀ ਬਜਾਏ ਹੁਣ ਥੋਬਲ ਤੋਂ ਸ਼ੁਰੂ ਹੋਵੇਗੀ ਯਾਤਰਾ। ਮਣੀਪੁਰ ਸਰਕਾਰ ਦੀਆਂ ਸ਼ਰਤਾਂ ਦੇ ਕਾਰਨ ਬਦਲੀ ਜਗ੍ਹਾ। ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਥੇਦਾਰ gurdev singh kaunke ਦੇ ਪਰਿਵਾਰ ਦੇ ਨਾਲ ਕੀਤੀ ਮੁਲਾਕਾਤ। ਬਾਦਲ ਨੇ ਕਿਹਾ, ਅਸੀਂ ਹਰ ਕਾਨੂੰਨੀ ਮਦਦ ਮੁਹੱਈਆ ਕਰਵਾਵਾਂਗੇ, ਇਨਸਾਫ ਮਿਲਣ ਤੱਕ ਕਚਹਿਰੀਆਂ ਤੱਕ ਵੀ ਜਾਵਾਂਗੇ। ਹਰਿਆਣਾ ਦੇ ਇੱਕ ਅਧਿਆਪਕ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਲਾਇਆ 50,000 ਰੁਪਏ ਦਾ ਜੁਰਮਾਨਾ। 19 ਸਾਲ ਦੀ ਵਿਦਿਆਰਥਣ ਦੇ ਨਾਲ ਲਿਵ ਇਨ ਰਿਲੇਸ਼ਨ 'ਚ ਰਹਿਣ ਲਈ ਮੰਗੀ ਸੀ ਸੁਰੱਖਿਆ। ਹਾਈ ਕੋਰਟ ਨੇ ਸਖਤ ਐਕਸ਼ਨ ਲੈਂਦਿਆਂ ਖਾਰਜ ਕੀਤੀ ਪਟੀਸ਼ਨ। ਪਲਵਲ ਨਿਵਾਸੀ ਪ੍ਰੇਮੀ ਜੋੜੇ ਨੇ ਲਗਾਈ ਸੀ ਅਰਜ਼ੀ। ਪੰਜਾਬ ਹਰਿਆਣਾ ਹਾਈ ਕੋਰਟ ਦਾ ਵੱਡਾ ਫੈਸਲਾ, ਜ਼ਿਲ੍ਹਾ ਸੰਗਰੂਰ ਦੀਆਂ ਸਰਕਾਰੀ ਇਮਾਰਤਾਂ ਨੂੰ ਨਿਲਾਮ ਕਰਨ ਦਾ ਦਿੱਤਾ ਹੁਕਮ। ਡੀਸੀ ਦੀ ਸਰਕਾਰੀ ਰਿਹਾਇਸ਼ ਅਤੇ ਐਸਡੀਐਮ ਦਫ਼ਤਰ ਮੂਣਕ ਨੂੰ ਵੀ ਨਿਲਾਮੀ 'ਚ ਰੱਖਿਆ ਗਿਆ। ਬਠਿੰਡਾ ਦੇ ਨੌਜਵਾਨ ਦੀ ਮ੍ਰਿਤਕ ਦੇਹ ਆਈ ਭਾਰਤ, ਐਸਪੀਐਸ ਓਬਰਾਏ ਦੇ ਯਤਨਾਂ ਸਦਕਾ ਦੁਬਈ ਤੋਂ ਲਿਆਂਦੀ ਗਈ ਮ੍ਰਿਤਕ ਦੇਹ। ਦੁਬਈ 'ਚ ਲਾਵਾਰਿਸ ਮਿਲੀ ਸੀ 25 ਸਾਲਾ ਜਸਪ੍ਰੀਤ ਸਿੰਘ ਦੀ ਲਾਸ਼। ਫਰਾਂਸ ਏਅਰਪੋਰਟ ਤੇ ਭਾਰਤੀ ਯਾਤਰੀਆਂ ਦੇ ਨਾਲ ਭਰੀ ਫਲਾਈਟ ਰੋਕੇ ਜਾਣ ਦਾ ਮਾਮਲਾ, ਪੰਜਾਬ ਸਰਕਾਰ ਵੱਲੋਂ ਬਣਾਈ ਸਿੱਟ ਦੇ ਮੁਖੀ ਐਸਪੀ ਰਣਧੀਰ ਕੁਮਾਰ ਦਾ ਬਿਆਨ, ਕਿਹਾ ਅਸੀਂ ਯਾਤਰੀਆਂ ਨੂੰ ਪੀੜਤਾਂ ਦੇ ਤੌਰ ਤੇ ਦੇਖ ਰਹੇ ਹਾਂ ਤੇ ਜਾਂਚ ਦੇ ਵਿੱਚ ਕਰਾਂਗੇ ਸ਼ਾਮਲ। ਪਠਾਨਕੋਟ ਦੇ ਵਿੱਚ ਸਾਬਕਾ ਕਾਂਗਰਸੀ ਵਿਧਾਇਕ ਨੇ ਨਾਜਾਇਜ਼ ਮਾਈਨਿੰਗ ਦੇ ਖਿਲਾਫ ਖੋਲ੍ਹਿਆ ਮੋਰਚਾ। ਜੋਗਿੰਦਰਪਾਲ ਭੂਆ ਨੇ ਰੋਕੇ ਰੇਤ ਬਜਰੀ ਨਾਲ ਭਰੇ ਹੋਏ ਟਰੱਕ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਏ ਨਾਜਾਇਜ਼ ਮਾਈਨਿੰਗ ਦੀ ਪੁਸ਼ਤ ਪਨਾਹੀ ਕਰਨ ਦੇ ਇਲਜ਼ਾਮ। ਖੁਦ ਨਾਜਾਇਜ਼ ਮਾਈਨਿੰਗ ਦੇ ਇਲਜ਼ਾਮਾਂ 'ਚ ਘਿਰੇ ਨੇ ਸਾਬਕਾ ਵਿਧਾਇਕ ਜੋਗਿੰਦਰਪਾਲ, ਜ਼ਮਾਨਤ ਤੇ ਚੱਲ ਰਹੇ ਬਾਹਰ। ਪੰਜਾਬ 'ਚ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਬਾਰੇ ਕਾਂਗਰਸੀ ਲੀਡਰ ਸ਼ਮਸ਼ੇਰ ਸਿੰਘ ਦੁੱਲੋ ਦਾ ਵੱਡਾ ਬਿਆਨ, ਕਿਹਾ ਜੇਕਰ ਕਾਂਗਰਸ ਹਾਈਕਮਾਨ ਆਪ ਦੇ ਨਾਲ ਗੱਠਜੋੜ ਕਰਦੀ ਤਾਂ ਇਹ ਆਤਮਘਾਤੀ ਫੈਸਲਾ ਹੋਵੇਗਾ। ਫਿਲਹਾਲ ਹੈਡਲਾਈਨਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।